ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਰਦੀਪ, ਪਿੰਡ ਬੁਰਜ ਫਤਿਹਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਸਹਿਣਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਬਹੱਤਰ ਸਤਵੰਜਾ ਜ਼ੀਰੋ ਚੌਂਤੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਵੀ ਆਪਣੇ ਕੋਲੇ।
ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਏ ਪੰਜ ਛੇ ਦਿਨ।
ਬੱਚਾ ਕੀ ਹੈ ਮਗਰ ਬਾਈ?
ਮਗਰ ਬੱਚਾ ਜੀ।
ਬੱਚਾ ਬਾਈ, ਠੀਕ ਆ। ਕਿੰਨਾ ਕੁ ਬਾਈ ਦੁੱਧ ਹੁਣ ਹੈਗਾ?
ਦੁੱਧ ਇਸ ਟਾਈਮ ਬਾਈ ਪੰਜ ਕਿਲੋ ਹੈ, ਸੋਲਾਂ ਕਿਲੋ ਦੁੱਧ ਕੱਢੂਗੀ ਦੋਨੇ ਟਾਈਮਾਂ ਦਾ।
ਠੀਕ ਆ। ਦੋਨੇ ਟਾਈਮਾਂ ਦਾ ਬਾਈ? ਠੀਕ ਆ ਬਾਈ। ਫੇਸ ਚੰਗਾ, ਬਰੀਡ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਪੂਰੀ ਇੱਕ ਨੰਬਰ ਹੈ ਜੀ।
ਇੱਕ ਨੰਬਰ ਆ ਬਾਈ।
ਹਾਂਜੀ,
ਆਰਡਰ ਬਾਈ ਪਛਾਣ ਤੋਂ ਚੈੱਕ ਕਰਵਾਉਂਦੇ ਆ, ਆਰਡਰ ਦੀ ਕੁਆਲਿਟੀ ਚੈੱਕ ਕਰ ਲਓ। ਖੋਲ ਦੇ ਬਾਈ, ਤੋੜ ਕੇ ਦਿਖਾ ਦਿਓ। ਠੰਡੀ ਠੁੰਡੀ ਆ? ਵਧੀਆ ਬਾਈ।
ਠੰਡੀ ਸੀਲ ਪੂਰੀ ਹੈ ਬਾਈ, ਮਸ਼ੀਨ ਤੇ ਚੋਵੋ, ਹੱਥੀਂ ਚੋਵੋ, ਕੋਈ ਉਹ ਨਹੀਂ।
ਠੀਕ ਆ, ਠੀਕ ਆ ਬਾਈ। ਹੂੰ ਬਾਕੀ ਤੋਰਾ ਚੈੱਕ ਕਰਵਾਉਂਦੇ ਆ। ਪੰਜ ਕੁ ਲੀਟਰ ਦੁੱਧ ਬਾਈ ਨੇ ਦੋਨੇ ਡੰਗਾਂ ਦਾ ਦੱਸਿਆ ਬਾਈ। ਥਣ ਲੇਵਾ ਇੱਕ ਨੰਬਰ ਆ, ਫੇਸ ਫੂਸ ਚੰਗਾ, ਕਰਮ ਵਾਲੀ ਦਾ ਪ੍ਰਿੰਟ ਵੀ ਚੰਗਾ। ਤੇ ਮੁੱਲ ਕੀ ਹੈ ਵੀਰੇ ਜਾਇਜ਼ ਇਹਦਾ?
ਮੁੱਲ ਬਾਈ ਪਚਵੰਜਾ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਕਰ ਦਾਂਗੇ ਬਾਈ।
ਠੀਕ ਆ, ਪਚਵੰਜਾ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਤੋਰਾ ਚੈੱਕ ਕਰ ਲਓ ਬਾਈ ਬੈਠ ਲੈ ਮੋੜ ਲਿਆ ਬਾਈ, ਮੋੜ ਲਿਓ। ਠੰਡੀ ਸੀਲੋਂ ਪੂਰੀ ਆ?
ਹਾਂ, ਪੂਰੀ ਫੁੱਲ।
ਠੀਕ ਆ ਬਾਈ। ਲੈ ਬਾਈ, ਬਾਈ ਕਹਿੰਦਾ ਧਾਰਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ। ਲੈ ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਆ ਨਾ?
ਚਵਾਈ ਪੂਰੀ ਇੱਕ ਨੰਬਰ ਹੈ ਜੀ।
ਹੂੰ ਤੇ ਮੁੱਲ ਬਾਈ ਨੇ ਪਚਵੰਜਾ ਹਜ਼ਾਰ ਰੁਪਈਆ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।